ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ। ਕਿਸਾਨ ਜਥੇਬੰਦੀਆਂ ਵੱਲੋਂ ਪੂਰੇ ਪੰਜਾਬ ਭਰ ਵਿੱਚ ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਟੋਲ ਪਲਾਜ਼ਾ ਬੰਦ ਕਰਵਾਏ ਗਏ ਨੇ। ਉੱਥੇ ਹੀ ਲੋਕ ਹੁਣ ਆਪਣੇ ਵਿਆਹ ਦੇ ਵਿੱਚ ਕਿਸਾਨੀ ਗਾਣੇ ਚਲਾ ਕੇ ਨਾਅਰੇ ਵੀ ਲਗਾ ਰਹੇ ਨੇ। ਉੱਥੇ ਮੁਸਲਮ ਲੜਕੀ ਦੇ ਪਿਤਾ ਨੇ ਕਿਹਾ ਹੈ ਕਿ ਜਿਹੜੇ ਸਾਡੇ ਸਾਰੇ ਵਿਆਹ ਸਮਾਗਮ ਦੇ ਵਿੱਚ ਡੀਜੇ ਤੇ ਕਿਸਾਨੀ ਗਾਣੇ ਹੀ ਚਲਾਏ ਜਾ ਰਹੇ ਨੇ, ਕਿਉਂਕਿ ਕਿਸਾਨ ਅੰਨਦਾਤਾ ਹੈ ਅਤੇ ਇਸ ਲਈ ਅਸੀਂ ਕਿਸਾਨਾਂ ਦੇ ਨਾਲ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰੀਕੇ ਨਾਲ ਹੈ ਵਿਆਹ ਦੇ ਵਿੱਚ ਜਿਹੜੇ ਗਾਣਿਆਂ ਦੀ ਬਜਾਏ, ਜਿਹੜੇ ਅੱਜ ਕੱਲ੍ਹ ਗਾਣੇ ਚੱਲਦੇ ਨੇ, ਉਹਨਾਂ ਦੀ ਬਜਾਏ ਕਿਸਾਨੀ ਗਾਣੇ ਚਲਾਏ ਗਏ ਅਤੇ ਉਸ ਤੇ ਦੁਲਹਾ ਦੁਲਹਨ ਨੱਚਦੇ ਹੋਏ ਨਜ਼ਰ ਆ ਰਹੇ ਨੇ ਅਤੇ ਇਹ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਵੀ ਹੋ ਰਹੀ ਹੈ।
ਦੇਖੋ ਜੀ, ਜਦੋਂ ਅਸੀਂ ਕੋਈ ਵੀ ਜੰਗ ਜਿੱਤਣੀ ਹੋਵੇ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਕਿਸਾਨਾਂ ਨੇ ਕਿਸੇ ਆਮ ਬੰਦੇ ਨੂੰ, ਐਂਬੂਲੈਂਸ ਨੂੰ, ਬਰਾਤ ਨੂੰ ਜਾਂ ਕਿਸੇ ਆਮ ਬੰਦੇ ਨੂੰ ਕੋਈ ਉਹ ਨਹੀਂ ਕਰਦੇ। ਇਹ ਸਰਕਾਰ ਨਾਲ ਟੱਕਰ ਹੈ ਸਾਡੀ। ਅਸੀਂ ਵੀ ਇਸ ਚੀਜ਼ ਦਾ ਸਮਰਥਨ ਦਿੰਦੇ ਹਾਂ। ਮੇਰੀ ਬੇਟੀ ਦਾ ਵਿਆਹ ਅੱਜ, ਅਸੀਂ ਡੀਜੇ ਤੇ ਸਿਰਫ ਕਿਸਾਨੀ ਗਾਣੇ ਲਾਏ ਨੇ, ਅਸੀਂ ਹੋਰ ਕੋਈ ਗਾਣਾ ਨਹੀਂ ਲਾਇਆ। ਜੇ ਅਸੀਂ ਅੰਨਦਾਤਾ ਨਾਲੇ ਵੈਰ ਪਾਵਾਂਗੇ ਤਾਂ ਸਾਨੂੰ ਅੰਨ ਕਿੱਥੋਂ ਮਿਲੇਗਾ? ਕਿਸਾਨ ਹੈ, ਉਹ ਸਾਡਾ ਅੰਨਦਾਤਾ ਹੈ। ਇਹ ਸਰਕਾਰਾਂ ਵੀ ਕਹਿੰਦੀਆਂ ਨੇ, ਪਰ ਸਰਕਾਰਾਂ ਨਾਅਰਾ ਜ਼ਰੂਰ ਮਾਰਦੀਆਂ ਨੇ, ਪਰ ਨਾਲ ਹੀ ਛੁਰਾ ਮਾਰਦੀਆਂ ਨੇ।